ਪ੍ਰਵਾਸੀਆਂ ਨੂੰ ਭਜਾ ਦਿਓ, ਇੰਨਾ ਹੀ ਆ। ਤਾਂ ਸਭ ਤੋਂ ਪਹਿਲਾਂ ਜਿੰਨੇ ਵੀ ਪੰਜਾਬ ਦੇ ਲੋਕ, ਪੰਜਾਬ ਦੇ ਵਾਸੀ, ਬਿਹਾਰ, ਯੂਪੀ, ਹਰਿਆਣਾ, ਕਲਕੱਤਾ, ਬੰਗਾਲ, ਜਿੱਥੇ ਵੀ ਨੇ, ਉਹਨੂੰ ਵਾਪਸ ਬੁਲਾਣਾ। ਜਿਹੜੇ ਕੰਮ ਕਰਦੇ ਨੇ, ਪ੍ਰਵਾਸੀ ਕਰਦੇ ਨੇ। ਲੁਧਿਆਣਾ ਦੇ ਵਿੱਚ ਕਿੱਥੇ ਕਬਜ਼ਾ ਨਹੀਂ ਹੋ ਗਿਆ। ਇੱਕ ਪ੍ਰਵਾਸੀਆਂ ਨੂੰ ਜੇ ਚਾਰ ਪੰਜਾਬੀ ਕੁੱਟਦੇ ਨੇ, ਉਦੋਂ ਕੋਈ ਵੀਡੀਓ ਵਾਇਰਲ ਨਹੀਂ ਹੁੰਦਾ, ਉਦੋਂ ਕੋਈ ਮੁੱਦਾ ਨਹੀਂ ਬਣਦਾ। ਲੇਕਿਨ ਜਦੋਂ ਕੋਈ ਤਗੜਾ ਪ੍ਰਵਾਸੀ ਉੱਥੇ ਹੁੰਦਾ ਉਹਨਾਂ ਦੇ ਥਾਂ ਤੇ, ਉਹ ਜਦੋਂ ਚਪੇੜ ਮਾਰ ਦਿੰਦਾ, ਉਹਨੂੰ ਬਹੁਤ ਵੱਡਾ ਇਸ਼ੂ ਬਣਾ ਦਿੰਦਾ, ਆਹ ਪ੍ਰਵਾਸੀਆਂ ਨੇ ਕੁੱਟ ਦਿੱਤਾ। ਦੇਖੋ, ਜਦੋਂ ਬਲੱਡ ਦੇਣ ਦੀ ਵਾਰੀ ਆਉਂਦੀ ਆ, ਉਦੋਂ ਹਿੰਦੂ ਮੁਸਲਿਮ ਨਹੀਂ ਦੇਖਦੇ ਉਹ। ਜਦੋਂ ਤੁਹਾਨੂੰ ਬਿਪਤਾ ਪੈਂਦਾ, ਤੁਸੀਂ ਕਹਿੰਦੇ ਹੋ, ਨਹੀਂ ਜੀ। ਹੁਣ ਉੱਥੇ ਮੋਹਾਲੀ ਪੰਚਾਇਤੀ ਹੋਇਆ, ਹੁਣ ਇੱਥੇ ਚੋਣ ਹੋ ਰਹੀ ਸੀ, ਉੱਥੋਂ ਪ੍ਰਵਾਸੀ ਵੀ ਸਾਡੇ ਭਰਾ ਨੇ, ਅੱਜ ਦੁਸ਼ਮਣ ਹੋ ਗਏ।
ਚਲੋ ਜੇਕਰ ਬੱਚਿਆਂ ਦੀ ਲੜਾਈ ਸੀ, ਮੰਨ ਲਿਆ ਚਲੋ ਬੱਚੇ 16 16 ਸਾਲ ਦੀ ਬੱਚੇ ਦੀ ਲੜਾਈ ਸੀ, ਲੇਕਿਨ ਉਹ ਚਲੋ ਬਾਅਦ ਚ ਕੰਪਰੋਮਾਈਜ਼ਰ ਵੀ ਹੋ ਜਾਂਦਾ, ਲੇਕਿਨ ਉਹਨਾਂ ਨੇ ਫਿਰ ਉਹਨਾਂ ਤੇ ਚਾਕੂਆਂ ਨਾਲ ਵਾਰ ਕਿਉਂ ਕੀਤਾ? ਕਿ ਆਪਣੀ ਬਦਮਾਸ਼ੀ ਦਿਖਾਈ ਤਾਂ ਹੀ ਚਾਕੂਆਂ ਨਾਲ ਵਾਰ ਕੀਤਾ? ਅੱਜ ਪਰਿਵਾਰ ਰੋ ਰੋ ਬੁਰਾ ਹਾਲ ਆ। ਅੱਜ ਚੰਡੀਗੜ੍ਹ ਮੋਹਾਲੀ ਦੇ ਵਿੱਚ ਤੁਸੀਂ ਦੇਖੋ, ਪਰਿਵਾਰ ਸੜਕਾਂ ਤੇ ਉਤਰਿਆ ਹੋਇਆ ਇਨਸਾਫ ਦੀ ਮੰਗ ਦੇ।
ਬ੍ਰਦਰ, ਹਜੇ ਤੱਕ ਤਾਂ ਸਾਰਿਆਂ ਨੂੰ ਆਹੀ ਪਤਾ ਸੀਗਾ ਕਿ ਕੋਈ ਵਿਵਾਦ ਹੀ ਨਹੀਂ ਹੈਗਾ, ਉੱਦਾਂ ਹੀ ਪ੍ਰਵਾਸੀਆਂ ਨੇ ਗੁੰਡਾਗਰਦੀ ਕੀਤਾ। ਉਹ ਤੋਂ ਜਦੋਂ ਵੈਰੀਫਿਕੇਸ਼ਨ ਹੋਇਆ, ਉਦੋਂ ਪਤਾ ਲੱਗਿਆ ਨਾ ਕਿ ਨਹੀਂ, ਇਹ ਸਾਈਕਲ ਦਾ ਪਾਰਕਿੰਗ ਦਾ ਮਸਲਾ ਸੀਗਾ। ਹੱਕ ਤਾਂ ਤੁਸੀਂ ਵੀ ਸਾਡੇ ਮਾਰ ਰਹੇ ਹੋ ਨਾ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਨੂੰ ਟੈਕਸ ਦਿੰਦੇ ਹਾਂ, ਚੱਡੀ ਤੋਂ ਲੈ ਕੇ ਬਨਿਆਨ ਤੱਕ ਖਰੀਦਦੇ ਹਾਂ ਨਾ, ਉਹਦਾ ਵੀ ਟੈਕਸ ਦਿੰਦੇ ਹਾਂ। ਫਿਰ ਅਸੀਂ ਉੱਦਾਂ ਕਹਿ ਦਈਏ ਕਿ ਯਾਰ ਮੰਤਰੀ ਬਣ ਗਿਆ ਬਿੱਟੂ, ਉਹ ਤਾਂ ਪੰਜਾਬ ਇੰਨਾ ਛੋਟਾ ਜਿਹਾ ਜੀ, 2% ਦੀ ਆਬਾਦੀ ਹੈ ਜੀ, ਇਹਨਾਂ ਨੂੰ ਸੈਂਟਰਲ 'ਚ ਕਿਉਂ ਮੰਤਰੀ ਬਣਾਇਆ ਜੀ? 28 ਰਾਜ ਹੈਗਾ, ਉਹਨਾਂ ਨੂੰ ਕਿਸੇ ਨੂੰ ਬਣਾਓ, ਪੰਜਾਬ ਦੇ ਕਿਸੇ ਬੰਦੇ ਨੂੰ ਨਾ ਬਣਾਓ। ਪੰਜਾਬ ਦੇ ਬੰਦੇ ਦਿੱਲੀ 'ਚ ਨਹੀਂ ਹੈਗੇ ਐਮਐਲਏ? ਹਰਿਆਣਾ 'ਚ ਨਹੀਂ ਹੈਗੇ? ਹੋਰ ਥਾਂ 'ਚ ਨਹੀਂ ਹੈਗੇ?
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਮੋਹਾਲੀ ਦੇ ਵਿੱਚ ਇੱਕ ਬੜੀ ਸ਼ਰਮਸ਼ਾਰ ਘਟਨਾ ਸਾਹਮਣੇ ਆਈ ਸੀ, ਜਿੱਥੇ ਕਿ 16 ਸਾਲ ਦੇ ਦੋ ਨੌਜਵਾਨਾਂ ਦੇ ਉੱਤੇ ਪ੍ਰਵਾਸੀ ਭਾਈਚਾਰੇ ਦੇ ਵੱਲੋਂ ਜਿਹੜਾ ਆ ਉਸ ਦਾ ਕਤਲ ਕੀਤਾ ਗਿਆ। ਲੇਕਿਨ ਉਸ ਮਾਮਲੇ ਵਿੱਚ ਸਾਡੇ ਨਾਲ ਪ੍ਰਵਾਸੀ ਭਾਈਚਾਰੇ ਤੋਂ ਵੀ ਮੌਜੂਦ ਨੇ raj singh ਜੀ। ਰਾਜ ਜੀ, ਬੜਾ ਮਾਹੌਲ ਗਰਮਾਇਆ ਹੋਇਆ ਮੋਹਾਲੀ ਸ਼ਹਿਰ ਦੇ ਵਿੱਚ, ਪਰਿਵਾਰ ਧਰਨਾ ਦੇ ਰਿਹਾ ਕਿ ਆਖਿਰ ਸਾਡੇ ਮਾਮੂਲੀ ਜਿਹੀ ਗੱਲ ਬੱਚਿਆਂ ਦੀ ਇੱਕ ਸਾਈਕਲ ਦੀ ਲੈ ਕੇ ਜਿਹੜੀ ਲੜਾਈ ਹੋਈ ਆ, ਲੇਕਿਨ ਉਸ ਤੋਂ ਬਾਅਦ ਪ੍ਰਵਾਸੀਆਂ ਨੇ ਉੱਥੇ ਜਾ ਕੇ ਉਹਨਾਂ ਦੇ ਉੱਤੇ ਚਾਕੂਆਂ ਦੇ ਨਾਲ ਉਹਨਾਂ ਦਾ ਹਮਲਾ ਕੀਤਾ। ਕਿਸ ਘਟਨਾ ਨੂੰ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਮਸਕਾਰ ਜੀ, ਮੈਂ raj singh Rajput, ਪ੍ਰਧਾਨ ਮਜ਼ਦੂਰ ਯੂਨੀਅਨ। ਦੇਖੋ, ਆ ਜਿਹੜੀ ਘਟਨਾ ਹੋਈ ਆ, ਬਿਲਕੁਲ ਗਲਤ ਆ। ਦੇਖੋ, ਜਿਹੜੀ ਜਾਨ ਗਈ ਆ, ਚਾਹੇ ਪ੍ਰਵਾਸੀ ਦੀ ਹੋਵੇ, ਚਾਹੇ ਪੰਜਾਬੀ ਦੀ ਹੋਵੇ, ਜਾਨ ਤਾਂ ਜਾਨ ਆ, ਹਨਾ? ਲੇਕਿਨ ਜਿਹੜਾ ਆ ਮਸਲਾ ਬਣਿਆ ਹੋਇਆ, ਇਹਨੂੰ ਬਣਾ ਦਿੱਤਾ ਪ੍ਰਵਾਸੀ ਵਰਸੇਜ ਪੰਜਾਬੀ। ਦੇਖੋ, ਜਿਹੜਾ ਲੜਾਈ ਹੋਇਆ ਸੀਗਾ, ਸਾਈਕਲ ਪਾਰਕਿੰਗ ਕਰਕੇ ਹੋਇਆ ਸੀ, ਬਿਲਕੁਲ ਰਾਈਟ ਆ। ਦੇਖੋ, ਸਾਈਕਲ ਪਾਰਕਿੰਗ ਦੇ ਵਿੱਚ ਮੈਂ ਤਾਂ ਪ੍ਰਸ਼ਾਸਨ ਇਹਦੇ ਵਿੱਚ ਇਨਕੁਆਇਰੀ ਕਰ ਰਹੀ ਹੈ, ਬੰਦੇ ਜਿਹੜੇ ਸੀਗੇ ਉਹ ਅਰੈਸਟ ਵੀ ਹੋ ਗਏ ਨੇ, ਅਰੈਸਟ ਹੋ ਗਏ ਨੇ। ਲੇਕਿਨ ਜਿਹੜੀ ਅਸਲ ਸੱਚਾਈ ਆ ਕਿ ਕਿਤੇ ਨਾ ਕਿਤੇ ਗਲਤੀ ਤਾਂ ਦੋਨੋਂ ਪਾਸੇ ਦੀ ਹੋਊਗਾ ਨਾ।
ਹੁਣ ਦੇਖੋ, ਇਹਦੇ ਵਿੱਚ ਅੱਜ ਪ੍ਰਵਾਸੀ ਦਾ ਨਾਮ ਕਿਉਂ ਦਿੱਤਾ ਜਾ ਰਿਹਾ? ਕਿ ਪੰਜਾਬੀ ਪੰਜਾਬੀ ਲੜਦੇ ਨੇ ਤਾਂ ਨਹੀਂ ਮਰਦੇ ਨੇ? ਮਰਦੇ ਨੇ, ਪਰ ਕੁਝ ਇਹਦੇ ਵਿੱਚ ਸ਼ਰਾਰਤੀ ਅਨਸਰ ਨੇ, ਲੱਖੇ ਵਰਗਾ, ਹੋਰ ਵੀ ਨੇ, ਜਿਹੜੇ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਇਹਨੂੰ ਪ੍ਰਵਾਸੀ ਵਰਸਸ ਪੰਜਾਬੀ ਬਣਾਤਾ। ਦੇਖੋ, ਅਗਰ ਪ੍ਰਵਾਸੀਆਂ ਨੇ ਕੀਤਾ ਉਹ ਵੀ ਗਲਤ ਆ, ਆਪਾਂ ਉਹਦਾ ਸਮਰਥਨ ਤਾਂ ਨਹੀਂ ਦੇ ਰਹੇ ਹਾਂ। ਜਿੱਥੇ ਮੋਹਾਲੀ ਦੇ ਵਿੱਚ ਅੱਜ ਗੱਲ ਕਰਦੇ ਹੋ ਕਿ ਮੋਹਾਲੀ 'ਚ ਪ੍ਰਵਾਸੀਆਂ ਨੇ ਕੀਤਾ, ਹੁਣ ਕੁਝ ਟਾਈਮ ਪਹਿਲਾਂ ਜਦੋਂ ਗ੍ਰਾਮ ਪੰਚਾਇਤ ਦਾ ਸਰਪੰਚੀ ਦੀ ਚੁਣਾਵ ਸੀਗੇ, ਮੋਹਾਲੀ ਪਿੰਡ ਦੇ ਵਿੱਚ 6500 ਵੋਟ ਪ੍ਰਵਾਸੀਆਂ ਦਾ ਸੀਗਾ ਤੇ 900 ਵੋਟ ਪੰਜਾਬੀਆਂ ਦਾ ਸੀਗਾ। ਪੰਜਾਬੀ ਕਿੱਦਾਂ ਜਿੱਤ ਗਿਆ? ਜੇ ਪ੍ਰਵਾਸੀਆਂ ਨੇ ਵੋਟ ਪਾਇਆ ਤਾਂ ਹੀ ਜਿੱਤਿਆ ਨਾ। ਪ੍ਰਵਾਸੀਆਂ ਨੇ ਵੋਟ ਪਾਇਆ। ਮੈਂ ਜਿੰਨੇ ਵੀ ਆ ਸ਼ਰਾਰਤੀ ਅਨਸਰ ਨੇ, ਮੈਂ ਉਹਨਾਂ ਤੋਂ ਸਵਾਲ ਪੁੱਛਦਾ, ਮੈਂ ਲੱਖੇ ਵਰਗਾ ਤੋਂ ਸਵਾਲ ਪੁੱਛਦਾ, ਤੂੰ ਭਈਆ ਪੰਜਾਬੀ ਭਈਆ ਪੰਜਾਬੀ ਕਰਦਾ, ਤੂੰ ਦੱਸ ਕਿ ਤੂੰ ਉੱਥੇ ਵੋਟ ਪਾਣ ਗਿਆ ਸੀ ਜਾਂ ਤੇਰੇ ਟੱਬਰ ਨੇ ਵੋਟ ਪਾਣ ਗਿਆ ਸੀਗਾ? ਤੇਰੇ ਜਿਹੜੇ ਕੌਮ ਆ ਉਹਦੇ 'ਚ ਮੈਂ ਮੰਨਦਾ ਕਿ ਤੂੰ ਆਪਣੀ ਕੌਮ ਦੀ ਗੱਲ ਕਰਦਾ, ਪਰ ਜਿਹੜਾ ਸਾਡਾ ਕੌਮ ਆ ਨਾ, ਇੰਨਾ ਵੀ ਨਮਕ ਹਲਾਲ ਨਹੀਂ ਹੈਗਾ ਕਿ ਗਲਤ ਨੂੰ ਵੀ ਸਹੀ ਕਵੇ। ਅਸੀਂ ਨਮਕ ਹਲਾਲੀ ਨਹੀਂ ਕਰਦੇ ਹਾਂ। ਜੇ ਇੰਨਾ ਹੀ ਆ, ਇਹ ਅੱਜ ਕਹਿੰਦਾ ਪ੍ਰਵਾਸੀਆਂ ਨੂੰ ਭਜਾ ਦਿਓ, ਇੰਨਾ ਹੀ ਆ, ਤਾਂ ਸਭ ਤੋਂ ਪਹਿਲਾਂ ਜਿੰਨੇ ਵੀ ਪੰਜਾਬ ਦੇ ਲੋਕ, ਪੰਜਾਬ ਦੇ ਵਾਸੀ, ਬਿਹਾਰ, ਯੂਪੀ, ਹਰਿਆਣਾ, ਕਲਕੱਤਾ, ਬੰਗਾਲ, ਜਿੱਥੇ ਵੀ ਨੇ, ਉਹਨੂੰ ਵਾਪਸ ਬੁਲਾਣਾ। ਦੇਖੋ, ਇਹ ਜਿਹੜਾ ਨਾ,
ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਤੁਸੀਂ ਵੀ ਲੁਧਿਆਣੇ ਸ਼ਹਿਰ 'ਚ ਰਹਿੰਦੇ ਹੋ, ਲੁਧਿਆਣੇ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਇੰਡਸਟਰੀ ਏਰੀਆ ਨੇ, ਮੈਂ ਤੁਹਾਨੂੰ ਇਹ ਪੁੱਛਦਾ ਕਿ ਪਹਿਲਾਂ ਇੱਥੇ ਪ੍ਰਵਾਸੀ ਕਿੰਨੇ ਨੇ ਤੇ ਔਰ ਪੰਜਾਬੀ ਕਿੰਨੇ ਨੇ?
ਇੱਥੇ ਪ੍ਰਵਾਸੀ 12-13 ਲੱਖ ਪ੍ਰਵਾਸੀ ਨੇ, 12-13 ਲੱਖ ਪ੍ਰਵਾਸੀ ਨੇ। ਜਿਹੜੇ ਕੰਮ ਕਰਦੇ ਨੇ ਪ੍ਰਵਾਸੀ ਕਰਦੇ ਨੇ। ਲੁਧਿਆਣਾ ਦੇ ਵਿੱਚ ਕਿੱਥੇ ਕਬਜ਼ਾ ਨਹੀਂ ਹੋ ਗਿਆ? ਤੁਸੀਂ ਅੱਜ ਰਾਹ ਚੱਲਦੇ ਦੇਖ ਲਓ ਨਾ, ਇੱਕ ਪ੍ਰਵਾਸੀਆਂ ਨੂੰ ਜੇ ਚਾਰ ਪੰਜਾਬੀ ਕੁੱਟਦੇ ਨੇ, ਉਦੋਂ ਕੋਈ ਵੀਡੀਓ ਵਾਇਰਲ ਨਹੀਂ ਹੁੰਦਾ, ਉਦੋਂ ਕੋਈ ਮੁੱਦਾ ਨਹੀਂ ਬਣਦਾ। ਲੇਕਿਨ ਜਦੋਂ ਕੋਈ ਤਗੜਾ ਪ੍ਰਵਾਸੀ ਉੱਥੇ ਹੁੰਦਾ ਉਹਨਾਂ ਦੇ ਥਾਂ ਤੇ, ਉਹ ਜਦੋਂ ਚਪੇੜ ਮਾਰ ਦਿੰਦਾ, ਉਹਨੂੰ ਬਹੁਤ ਵੱਡਾ ਇਸ਼ੂ ਬਣਾ ਦਿੰਦਾ, ਆਹ ਪ੍ਰਵਾਸੀਆਂ ਨੇ ਕੁੱਟ ਦਿੱਤਾ, ਪ੍ਰਵਾਸੀਆਂ ਨੇ ਕੁੱਟ ਦਿੱਤਾ। ਉਹ ਯਾਰ, ਅਗਲੇ ਵੀ ਉਹ ਨੇ, ਉਹਨਾਂ ਤੇ ਵੀ ਜਾਨ ਹੈਗਾ, ਸਾਡੇ ਤੇ ਵੀ ਜਾਨ ਆ, ਅਸੀਂ ਸਭ ਤੋਂ ਪਹਿਲਾਂ ਇਨਸਾਨ ਆ। ਦੇਖੋ, ਅੱਜ ਸਾਡੇ ਦੇਸ਼ ਨੂੰ ਸਾਰੇ ਵੰਡ ਕੇ ਰੱਖੇ ਹੋਏ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਵੰਡੇ ਹੋਏ ਨੇ ਨਾ। ਦੇਖੋ, ਜਦੋਂ ਬਲੱਡ ਦੇਣ ਦੀ ਵਾਰੀ ਆਉਂਦੀ ਆ, ਉਦੋਂ ਹਿੰਦੂ ਮੁਸਲਿਮ ਨਹੀਂ ਦੇਖਦੇ ਉਹ। ਜਦੋਂ ਤੁਹਾਨੂੰ ਬਿਪਤਾ ਪੈਂਦਾ, ਤੁਸੀਂ ਕਹਿੰਦੇ ਹੋ, ਨਹੀਂ ਜੀ, ਹੁਣ ਉੱਥੇ ਮੋਹਾਲੀ ਪੰਚਾਇਤੀ ਹੋਇਆ, ਹੁਣ ਇੱਥੇ ਚੋਣ ਹੋ ਰਹੀ ਸੀ, ਉੱਥੋਂ ਪ੍ਰਵਾਸੀ ਵੀ ਸਾਡੇ ਭਰਾ ਨੇ, ਅੱਜ ਦੁਸ਼ਮਣ ਹੋ ਗਏ। ਅਸੀਂ ਦੇਖੋ ਹਮੇਸ਼ਾ ਜਿੱਥੇ ਮਰਜ਼ੀ ਰਹੀਏ, ਅਸੀਂ ਮਾਨ ਸਨਮਾਨ ਦੇ ਜੀਣ ਵਾਲੇ ਲੋਕ ਹਾਂ। ਅਸੀਂ ਕਦੇ ਵੀ ਅੱਜ ਤੱਕ ਕਿਸੇ ਦਾ ਬੁਰਾ ਨਹੀਂ ਚਾਹਿਆ। ਹਾਂ, ਹਰ ਸਮਾਜ ਦੇ ਵਿੱਚ ਦੋ ਚਾਰ ਸ਼ਰਾਰਤੀ ਤੱਤਵ ਹੁੰਦੇ ਨੇ। ਮੈਂ ਇਹ ਨਹੀਂ ਕਹਿੰਦਾ ਕਿ ਜਿਹੜਾ ਵਧੀਆ ਉਹ ਕੀਤਾ, ਉਹ ਵਧੀਆ ਕੰਮ ਕੀਤਾ, ਨਾ ਉਹ ਗਲਤ ਕੀਤਾ। ਚਲੋ, ਸਾਈਕਲ ਦਾ ਵੀ ਲੜਾਈ ਸੀਗਾ, ਉਹ ਚੌਂਕੀ ਥਾਣੇ ਜਾ ਕੇ ਮਸਲਾ ਹੱਲ ਹੋ ਸਕਦਾ ਸੀਗਾ। ਜੇ ਉਹਨਾਂ ਨੇ ਇਹ ਸਟੈਪ ਚੱਕਿਆ ਤਾਂ ਗਲਤ ਆ। ਲੇਕਿਨ 16-16 ਸਾਲ ਦੇ ਬੱਚੇ ਨੂੰ ਸਾਈਕਲ ਪਾਰਕਿੰਗ 'ਚ ਉੱਥੇ ਪਰਮਿਸ਼ਨ ਕਿਹਨੇ ਦਿੱਤਾ ਕਿ ਤੂੰ ਜਾ, ਜਾਂ ਤਾਂ ਪਰਚੀ ਕੱਟ ਜਾਂ ਤਾਂ ਸਾਈਕਲ ਪਾਰਕਿੰਗ 'ਚ ਪਰਮਿਸ਼ਨ ਲੈ? ਇਹ ਪਰਮਿਸ਼ਨ ਕਿਹਨੇ ਦਿੱਤਾ?
ਚਲੋ ਜੇਕਰ ਬੱਚਿਆਂ ਦੀ ਲੜਾਈ ਸੀ, ਮੰਨ ਲਿਆ ਚਲੋ ਬੱਚੇ 16 16 ਸਾਲ ਦੀ ਬੱਚੇ ਦੀ ਲੜਾਈ ਸੀ, ਲੇਕਿਨ ਉਹ ਚਲੋ ਬਾਅਦ ਚ ਕੰਪਰੋਮਾਈਜ਼ਰ ਵੀ ਹੋ ਜਾਂਦਾ, ਲੇਕਿਨ ਉਹਨਾਂ ਨੇ ਫਿਰ ਉਹਨਾਂ ਤੇ ਚਾਕੂ ਨਾਲ ਵਾਰ ਕਿਉਂ ਕੀਤਾ? ਕਿ ਆਪਣੀ ਬਦਮਾਸ਼ੀ ਦਿਖਾਈ ਤਾਂ ਹੀ ਚਾਕੂ ਨਾਲ ਵਾਰ ਕੀਤਾ? ਅੱਜ ਪਰਿਵਾਰ ਰੋ ਰੋ ਬੁਰਾ ਹਾਲ ਆ।
ਕੀ ਪਤਾ, ਦੇਖੋ
ਅੱਜ ਚੰਡੀਗੜ੍ਹ ਮੋਹਾਲੀ ਦੇ ਵਿੱਚ ਤੁਸੀਂ ਦੇਖੋ, ਪਰਿਵਾਰ ਸੜਕਾਂ ਤੇ ਉਤਰਿਆ ਹੋਇਆ ਇਨਸਾਫ ਦੀ ਮੰਗ ਦੇ ਲਈ।
ਬ੍ਰਦਰ, ਹਜੇ ਤੱਕ ਤਾਂ ਸਾਰਿਆਂ ਨੂੰ ਆਹੀ ਪਤਾ ਸੀਗਾ ਕਿ ਕੋਈ ਵਿਵਾਦ ਹੀ ਨਹੀਂ ਹੈਗਾ, ਉੱਦਾਂ ਹੀ ਪ੍ਰਵਾਸੀਆਂ ਨੂੰ ਗੁੰਡਾਗਰਦੀ ਕੀਤਾ। ਉਹ ਤੋਂ ਜਦੋਂ ਵੈਰੀਫਿਕੇਸ਼ਨ ਹੋਇਆ, ਉਦੋਂ ਪਤਾ ਲੱਗਿਆ ਨਾ ਕਿ ਨਹੀਂ, ਇਹ ਸਾਈਕਲ ਦਾ ਪਾਰਕਿੰਗ ਦਾ ਮਸਲਾ ਸੀਗਾ। ਹੁਣ ਵਿੱਚ ਹੋਰ ਵੀ ਵੈਰੀਫਿਕੇਸ਼ਨ ਹੋਊਗਾ, ਪ੍ਰਸ਼ਾਸਨ ਇਨਕੁਆਇਰੀ ਕਰੂਗਾ, ਉਹ ਤੋਂ ਬਾਅਦ ਪਤਾ ਲੱਗਣਾ। ਕੀ ਪਤਾ ਪੰਜਾਬ ਦੇ ਮਾਹੌਲ ਖਰਾਬ ਕਰਨ ਵਾਸਤੇ, ਜਿੱਦਾਂ ਕਿ ਹੁਣ ਸਾਰੇ ਆਪਣੇ ਉਹ ਜਿਹੜਾ ਐਮਐਲਏ ਹੈਗਾ, ਕੀ ਨਾਮ ਹੈਗਾ ਉਹਦਾ, ਕਾਂਗਰਸ ਵਾਲਾ, ਉਹ ਸੰਗਰੂਰ ਜਾ ਕੇ ਚੋਣ ਲੜਿਆ ਸੀਗਾ, ਖੈਰਾ, ਖੈਰਾ ਹੋ ਗਿਆ, ਲੱਖੇ ਵਰਗਾ ਹੋ ਗਿਆ, ਸਾਰੇ ਮੁੱਦਾ ਉਠਾਉਂਦੇ ਨੇ ਕਿ ਨਹੀਂ ਜੀ, ਇੱਥੋਂ ਪ੍ਰਵਾਸੀਆਂ ਨੂੰ ਭਜਾਓ, ਇਹ ਕਰੋ। ਕੀ ਪਤਾ ਉਹਨਾਂ ਦਾ ਕੋਈ ਸ਼ਰਾਰਤੀ ਕੰਮ ਹੋਵੇ ਕਿ ਕੋਈ ਮੁੱਦਾ ਆਪਾਂ ਇਹ ਜਿਹਾ ਲਾ ਕੇ, ਕੋਈ ਮਰਡਰ ਵਾਲਾ ਕਾਂਡ ਲਾ ਕੇ ਇੱਥੇ ਆਪਾਂ ਭੜਕਾ ਦਈਏ।
ਇੱਦਾਂ ਤਾਂ ਲੱਖਾ ਸਿਧਾਣਾ ਜੀ ਨੇ ਲਾਈਵ ਹੋ ਕੇ ਇਹ ਵੀ ਕਿਹਾ ਵਾ ਕਿ ਅਸੀਂ ਜਿਹੜੇ ਕਿ ਸਾਡਾ ਕਾਨੂੰਨ ਬਣਦਾ ਤਾਂ ਅਸੀਂ ਜਿਹੜੇ ਬਾਹਰਲੇ ਲੋਕ ਨੇ ਇੱਥੇ ਆ ਕੇ ਜ਼ਮੀਨ ਨਹੀਂ ਖਰੀਦ ਸਕਣਗੇ, ਜਾਂ ਇੱਥੇ ਦੇ ਲੋਕ ਉੱਥੇ ਜ਼ਮੀਨ ਨਹੀਂ ਖਰੀਦ ਸਕਣਗੇ।
ਫਿਰ ਇੱਥੇ ਦਾ ਲੋਕ ਪਹਿਲੇ ਉੱਥੇ ਜਾਏ ਨਾ, ਜਿੰਨਾ ਵੀ ਇਹਨਾਂ ਦਾ ਯੂਪੀ 'ਚ ਹੈਗਾ, ਬਿਹਾਰ 'ਚ ਹੈਗਾ, ਜਿੰਨਾ ਵੀ ਕਾਰੋਬਾਰ ਆ, ਸਾਰਾ ਬੰਦ ਕਰ ਦੇਵੇ। ਫਿਰ ਹੁਣ ਉਹੀ ਗੱਲ ਕਰਦਾ ਨਾ ਮੈਂ, 28 ਸਟੇਟ, 28 ਸਟੇਟ ਤੋਂ ਜੇ ਅੱਜ ਇਹ ਸ਼ਪਥ ਲੈ ਲੈਣ ਕਿ ਅਸੀਂ ਪੰਜਾਬ ਦਾ ਕੋਈ ਮਾਲ ਹੀ ਨਹੀਂ ਲੈਣਾ ਜੀ, ਫਿਰ ਇਹ ਕਿੱਥੇ ਜਾਣਗੇ? ਦੇਖੋ, ਜਿਹੜਾ ਦੇਸ਼ ਚੱਲਦਾ ਨਾ, ਉਹ ਇਹਨਾਂ ਦੇ ਹਿਸਾਬ ਨਾਲ ਨਹੀਂ ਚੱਲਦਾ। ਇਹ ਹੈਗਾ ਕੀ, ਇਹ ਲੱਖਾ ਸਿਧਾਣਾ ਕੀ ਆ? ਜਿੱਦਾਂ ਇੱਕ ਪੰਜਾਬ ਦਾ ਵਾਸੀ ਆ ਨਾ, ਔਰ ਕੀ ਆ? ਇਹ ਪਹਿਲਾਂ ਕਹਿੰਦਾ ਮੇਰੀ ਪੰਜਾਬੀ ਮਾਂ ਬੋਲੀ, ਆਪਣੇ ਬੱਚਿਆਂ ਨੂੰ ਕਿੱਥੇ ਪੜ੍ਹਾਉਂਦਾ ਹੈ? ਆਪਣੇ ਬੱਚੇ ਨੂੰ ਇੰਗਲਿਸ਼ ਮੀਡੀਅਮ 'ਚ ਕਿਉਂ ਪੜ੍ਹਾਉਂਦਾ? ਸਰਕਾਰੀ 'ਚ ਕਿਉਂ ਨਹੀਂ ਪੜ੍ਹਾਉਂਦਾ? ਦੇਖੋ, ਇਹ ਜਿਹੜੇ ਨੇ ਆਪਣੇ ਰਾਜਨੀਤੀ ਚਮਕਾਉਣ ਵਾਲੇ ਬੰਦੇ ਨੇ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਜੇ ਪੁੱਛਦਾ ਹੀ, ਇਹ ਐਮਪੀ ਚੋਣ ਲੜਿਆ, ਐਮਐਲਏ ਲੜਿਆ, ਕਿਉਂ ਨਹੀਂ ਜਿੱਤ ਗਿਆ? ਜਿੱਤਣਾ ਚਾਹੀਦਾ ਨਾ, ਕਿਉਂ ਨਹੀਂ ਜਿੱਤਿਆ? ਇਹ ਤੋਂ ਬਸ ਆਪਣੇ ਦਾਲ ਫੁਲਕੇ ਵਾਸਤੇ ਕਰਦੇ ਨੇ, ਹੋਰ ਕੁਝ ਨਹੀਂ ਹੈਗਾ। ਇਹ ਸ਼ਰਾਰਤੀ ਅਨਸਰ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਕਰਦੇ ਨੇ। ਪਹਿਲਾਂ ਸੀਗਾ ਕਿ ਇਹ ਲੱਖਾ ਸਿਧਾਣਾ ਕੀ ਸੀਗਾ? ਗੈਂਗਸਟਰ ਸੀਗਾ, ਗੈਂਗਸਟਰ ਹੀ ਸੀਗਾ। ਕੀ ਸੀਗਾ ਦੱਸੋ? ਮੈਂ ਸਾਰੇ ਮੀਡੀਆ ਰਾਹੀਂ ਪੁੱਛਣਾ ਚਾਹੁੰਦਾ, ਪਹਿਲਾਂ ਲੱਖਾ ਸਿਧਾਣਾ ਕੀ ਸੀਗਾ? ਅੱਜ ਇਹ ਪੰਜਾਬ ਦੀ ਗੱਲ ਕਰਦਾ, ਕੀ ਪਤਾ ਮੇਰਾ ਉਹ ਇੰਟਰਵਿਊ ਸੁਣੂਗਾ ਨਾ, ਉਹ ਮੈਨੂੰ ਵੀ ਕਿਸੇ ਤੋਂ ਧਮਕੀ ਦਵਾ ਦੂੰਗਾ, ਤੂੰ ਮੇਰੇ ਬਾਰੇ ਬੋਲੀ ਨਾ, ਮੈਂ ਮਰਵਾ ਦੇਣਾ। ਉਹ ਗੈਂਗਸਟਰ ਆ ਭਰਾ, ਡਰਨਾ ਪੈਂਦਾ, ਗੈਂਗਸਟਰ ਆ ਨਾ। ਪਰ ਦੇਖੋ, ਜਿਹੜੀ ਹਕੀਕਤ ਆ, ਸੱਚਾਈ ਆ, ਦੇਖੋ, ਮੈਂ ਕੁਛ ਦਿਨ ਪਹਿਲਾਂ ਇੱਥੇ ਇੱਕ ਪ੍ਰਵਾਸੀਆਂ ਨੂੰ ਕਿਸੇ ਨੇ ਗਲਤ ਕਿਹਾ ਸੀ, ਅਸੀਂ ਧਰਨਾ ਲਾਇਆ ਸੀਗਾ। ਮੈਂ ਉਹਦੇ ਵਿੱਚ ਇੱਕ ਗੱਲ ਕਹੀ ਸੀ ਕਿ ਜੇ ਤੁਸੀਂ ਕਹਿੰਦੇ ਹੋ ਕਿ ਪ੍ਰਵਾਸੀ ਇੱਥੋਂ ਚੱਲ ਜਾਣ, ਮੈਂ ਕਿਹਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਚੱਲ ਜਾਓ ਤਾਂ ਠੀਕ ਆ, ਅਸੀਂ ਚੱਲ ਜਾਂਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਬਿਹਾਰ, ਯੂਪੀ ਔਰ ਸਟੇਟ ਦੇ ਵਿੱਚ ਪੰਜਾਬੀ ਬਸ ਰਹੇ ਨੇ, ਉਹਨਾਂ ਨੂੰ ਵਾਪਸ ਬੁਲਾ ਲਓ ਨਾ। ਉਹਦੇ 'ਚ ਲੱਖਾ ਸਿਧਾਣਾ ਕਹਿੰਦਾ, ਦੇਖੋ ਜੀ, ਇਹ ਗੁੰਡਾਗਰਦੀ ਕਰਦਾ। ਮੈਂ ਕਹੋ ਤਾਂ ਸੁਣਾ ਵੀ ਦੂੰਗਾ।
ਉਹ ਕਹਿੰਦਾ ਆਪ ਲੁਧਿਆਣੇ ਦਾ ਬੰਦਾ ਜੀ ਆ ਗੁੰਡਾਗਰਦੀ ਕਰਦਾ। ਮੈਂ ਗੁੰਡਾਗਰਦੀ ਕਰਦਾ? ਮੈਂ ਗਲਤ ਕੀ ਕਿਹਾ? ਹੱਕ ਤਾਂ ਤੁਸੀਂ ਵੀ ਸਾਡੇ ਮਾਰ ਰਹੇ ਹੋ ਨਾ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਨੂੰ ਟੈਕਸ ਦਿੰਦੇ ਹਾਂ, ਚੱਡੀ ਤੋਂ ਲੈ ਕੇ ਬਨਿਆਨ ਤੱਕ ਖਰੀਦਦੇ ਹਾਂ ਨਾ, ਉਹਦਾ ਵੀ ਟੈਕਸ ਦਿੰਦੇ ਹਾਂ। ਫਿਰ ਅਸੀਂ ਉੱਦਾਂ ਕਹਿ ਦਈਏ ਕਿ ਯਾਰ ਮੰਤਰੀ ਬਣ ਗਿਆ ਬਿੱਟੂ, ਉਹ ਤਾਂ ਪੰਜਾਬ ਇੰਨਾ ਛੋਟਾ ਜਿਹਾ ਜੀ, ਵੀ 2% ਦੀ ਆਬਾਦੀ ਹੈ ਜੀ, ਇਹਨਾਂ ਨੂੰ ਸੈਂਟਰਲ 'ਚ ਕਿਉਂ ਮੰਤਰੀ ਬਣਾਇਆ ਜੀ? 28 ਰਾਜ ਹੈਗਾ, ਉਹਨਾਂ ਨੂੰ ਕਿਸੇ ਨੂੰ ਬਣਾਓ, ਪੰਜਾਬ ਦੇ ਕਿਸੇ ਬੰਦੇ ਨੂੰ ਨਾ ਬਣਾਓ। ਪੰਜਾਬ ਦੇ ਬੰਦੇ ਦਿੱਲੀ 'ਚ ਨਹੀਂ ਹੈਗੇ ਐਮਐਲਏ? ਹਰਿਆਣਾ 'ਚ ਨਹੀਂ ਹੈਗੇ? ਹੋਰ ਥਾਂ 'ਚ ਨਹੀਂ ਹੈਗੇ? ਫਿਰ ਉਹਨਾਂ ਨੂੰ ਉਹ ਕਿਉਂ ਉਧਰ ਜਾਂਦੇ ਨੇ, ਉਧਰ ਐਮਐਲਏ ਦੀ ਟਿਕਟ ਮੰਗਦੇ ਨੇ? ਦੇਖੋ, ਇਹ ਡੈਮੋਕ੍ਰੇਸੀ ਆ, ਇਹ ਜਿਹੜਾ ਡੈਮੋਕ੍ਰੇਸੀ ਆ, ਸੰਵਿਧਾਨ ਆ, ਸੰਵਿਧਾਨ ਦੇ ਵਿੱਚ ਜੋ ਵੀ ਹੈਗਾ ਉਹ ਤਾਂ ਕਾਨੂੰਨ ਹੋਊਗਾ, ਕਾਨੂੰਨ ਦੇ ਮੁਤਾਬਿਕ ਹੀ ਸਾਰਾ ਹੋ ਰਿਹਾ ਨਾ। ਇਹਨਾਂ ਨੇ ਨਵਾਂ ਕਾਨੂੰਨ ਤਾਂ ਨਹੀਂ ਬਣਾਉਣਾ। ਫਿਰ ਕੱਲ੍ਹ ਨੂੰ ਇਹ ਕਹਿ ਦੇਣ ਕਿ ਨਹੀਂ ਜੀ, ਸਾਡਾ ਪੰਜਾਬ ਨੂੰ ਅਲੱਗ ਕੰਟਰੀ ਬਣਾ ਦਿਓ। ਅੱਜ ਕਹਿ ਰਹੇ ਨੇ ਪੰਜਾਬ ਨੂੰ ਸਾਰੇ ਤੋਂ ਅਲੱਗ ਕਰ ਦਿਓ, ਸਾਰੇ ਪੰਜਾਬ 'ਚ ਕੋਈ ਨਾ ਆਉਣ, ਕੋਈ ਨਾ ਜਾਣ। ਕੱਲ੍ਹ ਨੂੰ ਕਹਿਣਗੇ ਕਿ ਸਾਡਾ ਦੇਸ਼ ਹੀ ਅਲੱਗ ਕਰ ਦਿਓ। ਇਹ ਥੋੜ੍ਹੀ ਹੋਣਾ।
ਚਲੋ, ਇਹ ਤਾਂ raj singh ਜੀ, ਇਹ ਤਾਂ ਸੀਗਾ ਚਲੋ ਮੋਹਾਲੀ ਦੇ ਇਲਾਕੇ ਦਾ। ਜੋ ਅਸੀਂ ਵੀ ਕਹਿੰਦੇ ਹਾਂ ਕਿ ਅਸੀਂ ਕਿਸੇ ਨੂੰ ਲੜਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ, ਤਾਂ ਕਿ ਕੋਈ ਪ੍ਰਵਾਸੀ ਭਾਈਚਾਰਾ ਜਾਂ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਮਾਹੌਲ ਨਾ ਖਰਾਬ ਹੋਵੇ ਕਿ ਅਸੀਂ ਇੱਕ ਦੂਜੇ ਨੂੰ ਲੜਾਉਣ ਦੀ ਕੋਸ਼ਿਸ਼ ਕਰੀਏ। ਅਸੀਂ ਤਾਂ ਤੁਹਾਨੂੰ ਇਹ ਪੁੱਛਿਆ ਕਿ ਜੇਕਰ ਹੁਣ ਚਲੋ ਉਹਨਾਂ ਨੇ ਪ੍ਰਵਾਸੀ ਦਾ ਨਾਮ ਲਿਆ ਕਿ ਉਹਦੇ ਵਿੱਚ ਪ੍ਰਵਾਸੀ, ਦੇਖੋ ਕਾਨੂੰਨ ਆਪਣੀ ਜਿਹੜੀ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ, ਉੱਥੇ ਪ੍ਰਸ਼ਾਸਨ ਨੇ ਇੱਕ ਬੰਦਾ ਉਹਦੇ ਚੋਂ ਗ੍ਰਿਫਤਾਰ ਵੀ ਕਰ ਲਿਆ, ਲੇਕਿਨ ਉਸਦੀ 3 ਦਿਨ ਦੀ ਰਿਮਾਂਡ ਤੇ ਵੀ ਆ। ਲੇਕਿਨ ਤੁਹਾਡਾ ਪਰਿਵਾਰ ਨੂੰ ਕਿਸ ਤਰ੍ਹਾਂ ਹੌਸਲਾ ਵਧਾ ਰਿਹਾ ਵਾ ਕਿ ਕਿਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ?
ਦੇਖੋ, ਜੋ ਗਲਤ ਆ ਉਹਨੂੰ ਸਜ਼ਾ ਮਿਲਣਾ ਚਾਹੀਦਾ, ਚਾਹੇ ਜੋ ਮਰਜ਼ੀ ਬੰਦਾ ਹੋਵੇ, ਪ੍ਰਵਾਸੀ ਹੋਵੇ, ਪੰਜਾਬੀ ਹੋਵੇ, ਜੋ ਮਰਜ਼ੀ ਹੋਵੇ। ਅਸੀਂ ਭਲਾ ਇਨਸਾਨ ਆ, ਜਿਹੜੀ ਗਲਤ ਆ, ਜਿਹੜਾ ਬੰਦਾ ਨੇ ਗਲਤ ਕੀਤਾ ਉਹਨੂੰ ਸਜ਼ਾ ਮਿਲਣਾ ਚਾਹੀਦਾ। ਇਹਦਾ ਨਾਲੇ ਇੱਕ ਪੰਜ ਮੈਂਬਰੀ ਕਮੇਟੀ ਬਣਾ ਕੇ ਇਹਦੇ ਮਗਰ ਕੀ ਆ, ਅਸਲ ਸੱਚਾਈ ਕੀ ਆ, ਉਹਦਾ ਵੀ ਬਿਲਕੁਲ ਪਰਦਾਫਾਸ਼ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ। ਬਾਕੀ ਦੇਖੋ, ਜਿਹੜੇ ਆ ਸ਼ਰਾਰਤੀ ਤੱਤਵ ਉੱਥੇ ਧਰਨਾ ਲਾਏ ਹੋਏ ਨੇ, ਇੰਨਾ ਵੱਡਾ ਮਸਲਾ। ਦੇਖੋ, ਹਾਂ, ਕਤਲ ਜਿਹੜਾ ਹੋਇਆ ਗਲਤ ਹੋਇਆ, ਲੇਕਿਨ ਜਿਹੜਾ ਆ ਰਾਜਨੀਤੀ ਪਾਰਟੀ ਉੱਥੇ ਜਾ ਕੇ ਬਣਾ ਰਹੇ ਨੇ, ਇਹ ਇੱਕ ਭੜਕਾਊ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਹਨਾ, ਕਿ ਪੰਜਾਬ ਦਾ ਆਪਾਂ ਕਿੱਦਾਂ ਮਾਹੌਲ ਖਰਾਬ ਕਰੀਏ।
ਕੌਣ ਕਰ ਰਿਹਾ ਪੰਜਾਬ ਦਾ ਮਾਹੌਲ ਖਰਾਬ? ਉਹ ਤਾਂ ਪਤਾ ਹੈ ਕਿ ਪਰਿਵਾਰ ਦੇ ਨਾਲ ਗਏ ਨੇ, ਲੱਖਾ ਸਿਧਾਨਾ ਹੋਏ ਨੇ ਤੇ ਜਾਂ ਫਿਰ ਸਿੰਘ ਜਥੇਬੰਦੀਆਂ ਵੀ ਗਈਆਂ ਨੇ।
ਆ ਲੱਖੇ ਵਰਗਾ ਨਹੀਂ ਜਾਏ ਨਾ ਜਾਨੂ ਰੋਕਾ। ਜੇ ਕਦੋਂ ਦੇਖੋ, ਜਾਂ ਤਾਂ ਉੱਥੇ ਪ੍ਰਵਾਸੀ ਜਾ ਕੇ ਬੈਠਦਾ ਤਾਂ ਸਮਝ ਆਉਂਦੀ, ਜਾਂ ਤਾਂ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਸਮਝ ਆਉਂਦਾ। ਜਦੋਂ ਪ੍ਰਸ਼ਾਸਨ ਸਾਰਾ ਕੰਮ ਕਰ ਰਿਹਾ, ਜਿਹੜਾ ਪ੍ਰਵਾਸੀ ਭਾਈ ਆ, ਪ੍ਰਵਾਸੀ ਭਾਈ ਇਹਦੇ 'ਚ ਕੁਝ ਨਹੀਂ ਕਰ ਰਿਹਾ, ਫਿਰ ਉਹਨਾਂ ਨੂੰ ਬੈਠਣ ਦੀ ਨੌਬਤ ਕਿਉਂ ਆ? ਜਾਂ ਤਾਂ ਪ੍ਰਸ਼ਾਸਨ ਕੁਝ ਨਹੀਂ ਕਰਦਾ ਪਿਆ, ਜਾਂ ਤਾਂ ਪ੍ਰਸ਼ਾਸਨ ਕੁਝ ਨਹੀਂ ਆ। ਇਹ ਪ੍ਰਸ਼ਾਸਨ ਨੂੰ ਨਹੀਂ ਮੰਨਦੇ, ਇਹ ਆਪਣੇ ਆਪ ਨੂੰ ਮੰਨਦੇ ਨੇ, ਆਪਣੇ ਜਥੇਬੰਦੀਆਂ ਨੂੰ ਮੰਨਦੇ ਨੇ। ਸਾਡਾ ਵੀ ਜਥੇਬੰਦੀ ਆ, ਅਸੀਂ ਕਦੇ ਕੀਤਾ? ਅਸੀਂ ਲੁਧਿਆਣੇ 'ਚ ਰਹਿੰਦੇ ਹਾਂ, ਅੱਜ ਤੱਕ ਕਦੇ ਇੱਕ ਵੀ ਮੀਡੀਆ ਭਾਈ ਬਤਾ ਦੇਵੇ, ਇੱਕ ਵੀ ਸਰਦਾਰ ਭਾਈ ਬਤਾ ਦੇਵੇ ਕਿ ਅਸੀਂ ਗੁੰਡਾਗਰਦੀ ਕੀਤੀ ਆ। ਇੱਥੇ ਇੰਨਾ ਤਾਦਾਦ ਹੈਗਾ ਨਾ, ਇੰਨਾ ਆਬਾਦੀ ਆ, ਇੰਨਾ ਮਜ਼ਦੂਰ ਦਾ ਹੈਗਾ। ਇੱਥੇ ਤਾਂ ਮਜ਼ਦੂਰ, ਜਦ ਕਿ ਸਭ ਤੋਂ ਜ਼ਿਆਦਾ ਆਬਾਦੀ ਲੁਧਿਆਣਾ ਦੇ ਵਿੱਚ ਆ, ਇੱਥੇ ਤਾਂ ਮਜ਼ਦੂਰਾਂ ਨੂੰ ਪੇਮੈਂਟ ਤੱਕ ਨਹੀਂ ਮਿਲਦਾ।
ਮੈਂ ਮੰਨ ਲਿਆ ਕਿ ਉੱਥੇ ਜਿਹੜਾ ਕਿ ਕਤਲ ਹੋਇਆ ਪੰਜਾਬੀਆਂ ਦੇ ਵਿੱਚੋਂ ਕਿਸੇ ਦਾ ਹੋਇਆ ਹੋਣਾ, ਚਲੋ ਜੋ ਵੀ ਆ, ਪਰ ਲੇਕਿਨ ਉੱਥੇ ਦੇ ਨਿਹੰਗ ਸਿੰਘ ਜਥੇਬੰਦੀ ਪਹੁੰਚੇ, ਲੱਖਾ ਸਿਧਾਨਾ ਪਹੁੰਚੇ, ਹੋਰ ਵੀ ਕਈ ਲੋਕ ਪਹੁੰਚੇ। ਲੇਕਿਨ ਮੰਨਦੇ ਕਿ ਜਿਹਨੇ ਕੀਤਾ ਉਹ ਚਲੋ ਪ੍ਰਵਾਸੀ ਹੋਊਗਾ, ਪਰ ਲੇਕਿਨ ਸਾਰੇ ਇੱਕੋ ਜਿਹੇ ਪ੍ਰਵਾਸੀ ਤਾਂ ਨਹੀਂ ਹੁੰਦੇ। ਕੋਈ ਹੋਰ ਪ੍ਰਵਾਸੀ ਤਾਂ ਉਹਨਾਂ ਕੋਲ ਜਾ ਕੇ ਕੋਈ ਹਾਲ ਚਾਲ ਪੁੱਛ ਲੈਂਦੇ, ਪਰਿਵਾਰ ਨਾਲ ਦੁੱਖ ਤਾਂ ਸਾਂਝਾ ਕਰਨਾ ਚਾਹੀਦਾ ਬਣਦਾ ਸੀ ਨਾ।
ਉੱਥੇ ਗੈਂਗਸਟਰ ਬੈਠੇ ਹੋਣੇ, ਕਿਹੜਾ ਪ੍ਰਵਾਸੀ ਜਾਊਗਾ? ਕਿਹਨੂੰ ਆਪਣਾ ਜਾਨ ਪਿਆਰਾ ਨਹੀਂ ਬਾਈ? ਕਿਹਨੂੰ ਆਪਣਾ ਜਾਨ ਪਿਆਰਾ ਨਹੀਂ ਹੈਗਾ? ਜੇ ਤੁਸੀਂ ਕਹਿੰਦੇ ਕਿ ਹਾਲ ਚਾਲ ਪੁੱਛ ਲੈਂਦੇ, ਪ੍ਰਵਾਸੀਆਂ ਨੇ ਵੋਟ ਨਹੀਂ ਪਾਇਆ ਤਾਂ ਹੀ ਉੱਥੇ 6500 ਵੋਟ ਪ੍ਰਵਾਸੀਆਂ ਦਾ ਤੇ 900 ਵੋਟ ਪੰਜਾਬੀਆਂ ਦਾ, ਫਿਰ ਵੀ ਪੰਜਾਬੀ ਜਿੱਤ ਗਿਆ। ਪ੍ਰਵਾਸੀਆਂ ਨੇ ਵੋਟ ਪਾਇਆ ਨਾ, ਉਹ ਤਾਂ ਇਹ ਤਾਂ ਨਹੀਂ ਕਿ ਪ੍ਰਵਾਸੀਆਂ ਨੇ ਪ੍ਰਵਾਸੀਆਂ ਨੂੰ ਪਾਤਾ। ਦੇਖੋ, ਜਿਹਨੂੰ ਜਿਹਦੇ ਨਾਲ ਦਿਲ ਮਿਲਦਾ ਉਹਨੂੰ ਵੋਟ ਪਾਇਆ। ਸਾਡਾ ਕੰਗਨਾਲ 'ਚ ਹੈਗਾ, ਅਸੀਂ ਸਹਿਮਤੀ ਨਾਲ ਬਣਿਆ, ਸਹਿਮਤੀ ਨਾਲ ਬਣੇ ਨਾ। ਇਹ ਤਾਂ ਸਿਰਫ ਮਾਹੌਲ ਖਰਾਬ ਕਰਨ ਵਾਲੇ ਦਾ ਕੰਮ ਆ। ਇੱਥੇ ਦੇਖ ਲਓ, ਚਾਹੇ ਪੰਜਾਬੀ ਹੋਵੇ ਚਾਹੇ ਪ੍ਰਵਾਸੀ ਹੋਵੇ, ਦੇਖੋ ਉਹ ਸਾਰੇ ਰਲ ਮਿਲ ਕੇ ਕੰਮ ਕਰਦੇ ਨੇ। ਫਿਰ ਤਾਂ ਕੱਲ੍ਹ ਨੂੰ ਜਿੱਦਾਂ ਲੱਖਾ ਕਹਿੰਦਾ, ਸਭ ਤੋਂ ਪਹਿਲੇ ਪੰਜਾਬੀਓ ਆਪਣੇ ਘਰੋਂ ਆਪਣੇ ਫੈਕਟਰੀਓਂ ਕੱਢ ਦਿਓ ਪ੍ਰਵਾਸੀਆਂ ਨੂੰ। ਅੱਜ ਜਿੰਨੇ ਪੰਜਾਬੀ ਭਾਈ ਦਾ ਫੈਕਟਰੀ ਆ, ਉਹ ਪ੍ਰਵਾਸੀ ਨੂੰ ਕੱਢ ਦੇਣਗੇ, ਉਹਨਾਂ ਦਾ ਦਾਲ ਫੁਲਕਾ ਲੱਖਾ ਚਲਾਊਗਾ? ਉਹਨਾਂ ਦੇ ਫੈਕਟਰੀ ਜਾ ਕੇ ਲੱਖਾ ਕੰਮ ਕਰੂਗਾ? ਕਰਾਵੇ, ਕਰਾਊਗਾ ਕੰਮ? ਮੈਂ ਪੁੱਛਦਾ ਲੱਖੇ ਨੂੰ, ਕਹਿਣਾ ਸੌਖਾ ਕਿ ਉਹਨੂੰ ਕੱਢ ਦਿਓ ਜੀ, ਉਹ ਨਹੀਂ ਵੀ ਜਾਣਗੇ। ਅੱਜ ਦੇਖ ਲਓ, ਕਹਿੰਦੇ ਇੱਕ ਮੈਂ ਸੁਣਦਾ ਸੀਗਾ ਇਹਨਾਂ ਦਾ ਕਿ ਨਹੀਂ ਜੀ, ਜਿੱਦਾਂ ਇਹ ਛਠ ਪੂਜਾ 'ਚ ਪਿੰਡ ਜਾਂਦੇ ਨੇ, ਇਹਨਾਂ ਨੂੰ ਟ੍ਰੇਨ 'ਚ ਆਪਾਂ ਜਾ ਕੇ ਧਰਨਾ ਲਾ ਦਈਏ ਸਟੇਸ਼ਨ 'ਚ ਕਿ ਇਹ ਵਾਪਸ ਨਾ ਆਉਣ। ਉਹ ਉੱਦਾਂ ਹੀ ਨਹੀਂ ਆਉਣਗੇ। ਜਦੋਂ ਲੋਕਡਾਊਨ 'ਚ ਸਾਰੇ ਚਲੇ ਗਏ ਸੀਗੇ, ਫਿਰ ਤੁਸੀਂ ਏਸੀ ਬੱਸਾਂ 'ਚ ਲਾ ਲਾ ਕੇ ਝੋਨਾ ਕਿਉਂ ਲਵਾਇਆ? ਏਸੀ ਬੱਸ ਲੈ ਕੇ ਕਿੱਥੋਂ ਗਏ ਉਸੇ? ਤੁਸੀਂ ਉਦੋਂ ਪ੍ਰਵਾਸੀਆਂ ਨੂੰ ਸਨਮਾਨਿਤ ਕਰਦੇ ਸੀਗੇ, ਮਾਲਾ ਪਹਿਨਾਉਂਦੇ ਸੀਗੇ, ਨਹੀਂ ਜੀ ਸਾਡੇ ਬਹੁਤ ਵਧੀਆ ਭਰਾ ਨੇ। ਅੱਜ ਦੁਸ਼ਮਣ ਹੋ ਗਏ ਸੀ। ਇਹ ਦੇਖੋ, ਜਿਹੜੇ ਉਹ ਬੰਦੇ ਨੇ, ਜਿਹੜੇ ਕਿਸਾਨ ਨੇ, ਜਿਹੜੇ ਜ਼ਮੀਂਦਾਰ ਨੇ, ਜਿਹੜੇ ਵੀ ਆਪਣੇ ਇੰਡਸਟਰੀਅਲ ਨੇ, ਉਹਨਾਂ ਨੂੰ ਇਹ ਕੰਮਾਂ ਤੋਂ ਕੋਈ ਲੈਣਾ ਦੇਣਾ ਨਹੀਂ ਹੈਗਾ। ਜਿਹੜੇ ਸ਼ਰਾਰਤੀ ਅਨਸਰ ਨੇ, ਜੋ ਵਿਹਲੇ ਨੇ, ਉਹਨਾਂ ਨੂੰ ਇਹ ਕੰਮ ਤੋਂ ਲੈਣਾ ਦੇਣਾ ਹੈਗਾ।
ਚਲੋ, ਪਰਿਵਾਰ ਨੂੰ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਤੁਸੀਂ ਆਪਣੇ?
ਦੇਖੋ, ਉਹ ਪਰਿਵਾਰ ਦੇ ਨਾਲ ਸਾਡਾ ਹਮਦਰਦੀ ਵੀ ਆ ਤੇ ਪੂਰੇ ਪੂਰਵਾਂਚਲ ਸਮਾਜ ਸਾਡਾ ਹੈਗਾ ਉਹਨਾਂ ਦੇ ਨਾਲ, ਠੀਕ ਆ। ਪਰ ਦੇਖੋ, ਆਪਾਂ ਗਲਤ ਬੰਦੇ ਦਾ ਕਿਸੇ ਦਾ ਨਹੀਂ ਸਾਥ ਦੇਣਾ। ਜੇ ਉਹਨਾਂ ਦੇ ਨਾਲ ਜਿਹੜੀ ਘਟਨਾ ਹੋਈ ਆ, ਬਹੁਤ ਗਲਤ ਹੋਈ ਆ, ਪਰ ਮੈਂ ਇਹ ਵੀ ਚਾਹੁੰਦਾ ਕਿ ਪ੍ਰਸ਼ਾਸਨ ਪੂਰਾ ਇਹਦਾ ਪਰਦਾਫਾਸ਼ ਕਰੇ ਕਿ ਅਸਲ 'ਚ ਹਕੀਕਤ ਕੀ ਆ। ਦੇਖੋ, ਜਾਨ ਕਿਸੇ ਦਾ ਜਾਏ, ਦੁੱਖ ਸਾਨੂੰ ਹੁੰਦਾ, ਚਾਹੇ ਕਿਸੇ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਕਿਸੇ ਜਾਤੀ ਦਾ ਹੋਵੇ, ਕਿਸੇ ਦਾ ਹੋਵੇ, ਲੇਕਿਨ ਇਨਸਾਫ ਵੀ ਮਿਲਣਾ ਚਾਹੀਦਾ। ਕਿਸੇ ਚੀਜ਼ ਨੂੰ ਗਲਤ ਬੜ੍ਹਾਵਾ ਨਹੀਂ ਦੇਣਾ ਚਾਹੀਦਾ।
ਬਿਲਕੁਲ, raj singh ਜੋ ਸਾਡੇ ਨਾਲ ਮੌਜੂਦ ਸੀ, ਗੱਲਬਾਤ ਕੀਤੀ ਗਈ ਹੈ। ਉਸ ਵਿਸ਼ੇਸ਼ ਤੌਰ ਤੇ ਜਿਹੜੀ ਕਿ ਅੱਜ ਮੋਹਾਲੀ ਦੇ ਵਿੱਚ ਜਿਹੜਾ ਮਾਹੌਲ ਕਾਫੀ ਗਰਮਾਇਆ ਹੋਇਆ ਨਜ਼ਰ ਆ ਰਿਹਾ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Prime Savera News ਦੇ ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।